ਤਿੰਨ ਲੈ ਕੇ ਗਏ ਯਾਰ।
ਹੋਰ ਲਿਆਵਾਂਗੇ ਆਪਾਂ ਯਾਰ।
ਰੂਹ ਖੁਸ਼ ਹੋਣੀ ਚਾਹੀਦੀ ਬੰਦੇ ਦੀ ਘੰਟੇ ਦਾ
ਅਮਨ ਓਏ।
ਮੈਂ ਸਫਰੀ ਸਾਹਿਬ ਦੇ ਵਿਆਹ ਤੇ ਲਿਖੀ।
ਹਾਂ।
ਕਵਿਤਾ ਨਹੀਂ ਇਹ ਨਹੀਂ ਪਤਾ ਕਵਿਤਾ ਕੀ ਕੀ ਹਾਲੀ ਇਹ ਨਹੀਂ ਪਤਾ ਮੈਨੂੰ ਪਰ।
ਕਮਰੀ ਸਾਹਿਬ ਦੇ ਵਿਆਹ
ਬਰਾੜ ਸਾਹਿਬ ਇਹਨੂੰ ਛੱਡ ਦੇ ਗੰਢੇ ਨੂੰ।
ਨਹੀਂ ਚੀਰ ਹੁੰਦੇ ਕੋਈ ਨਹੀਂ
ਇਹ ਮੈਂ ਕੱਟ ਮੈਂ ਸੁਣੀ ਜਾਂਦਾ।
ਦੇਖਣ 'ਚ ਸਾਊ ਲੱਗਦੇ ਨੇ ਪਰ ਸਾਰੇ ਹੀ ਖਰਾਬ ਨੇ।
ਹੂੰ।
ਜੋ ਸੋਚਦਾ ਸੀ ਮੈਂ ਸੱਚ ਹੋ ਜਾਵਣ
ਹਾਂ।
ਇਹ ਸਾਰੇ ਉਹੀ ਖਵਾਬ ਨੇ।
ਹੂੰ।
ਵੀ ਮੈਂ ਸੋਚਦਾ ਮੈਨੂੰ ਇਹੋ ਜਿਹੇ ਦੋਸਤ ਮਿਲਣ ਉਹੀ ਮਿਲ ਗਏ ਜੋ ਸੋਚਦਾ ਸੀ ਉਹ ਸਾਰੇ ਉਹੀ ਖਵਾਬ ਨੇ।
ਹੂੰ। ਹੂੰ।
ਮੈਂ ਖੁਦ ਵੀ ਇਹਨਾਂ ਵਰਗਾ ਹਾਂ ਤਾਂ ਹੀ ਇਹਨਾਂ ਨੂੰ ਫੱਬਦਾ ਹਾਂ।
ਹਾਂ। ਹਾਂ ਕੀ ਬਾਤ ਹੈ।
ਠੀਕ ਹੈ ਜੀ ਮੈਂ ਖੁਦ ਵੀ ਇਹਨਾਂ ਵਰਗਾ ਤਾਂ ਹੀ ਇਹਨਾਂ ਨੂੰ ਫੱਬਦਾ ਹਾਂ।
ਹੂੰ।
ਜ਼ਿੰਦਗੀ ਜਿਉਣ ਦਾ ਰਾਹ ਇਹ ਦੱਸਣ ਕਈ ਲੋਕਾਂ ਕਈ ਲੋਕ ਇਹਨਾਂ ਨੂੰ ਪਾਗਲ ਦੱਸਣ।
ਹੂੰ। ਹਾਂ।
ਕਈ ਲੋਕ ਆਪਾਂ ਨੂੰ ਪਾਗਲ ਹੀ ਕਹਿੰਦੇ ਵੀ ਘੁੰਮਣ ਫਿਰਨ ਵਾਲੇ ਐਵੇਂ ਤੁਰੇ ਫਿਰਦੇ ਆ।
ਹਾਂ।
ਠੀਕ ਹੈ ਜੀ।
ਹਾਂ, ਸਹੀ ਹੈ।
ਕਈ ਲੋਕ ਇਹਨਾਂ ਨੂੰ ਪਾਗਲ ਦੱਸਣ ਪਰ ਇਹਨਾਂ ਵਰਗੀ ਜ਼ਿੰਦਗੀ ਉਹ ਫੇਰ ਵੀ ਰਹਿੰਦੇ ਮੰਗਦੇ ਨੇ।
ਹਾਂ। ਕੀ ਬਾਤ ਹੈ।
ਆਪਾਂ ਨੂੰ ਦੱਸਦੇ ਪਾਗਲ ਆ ਪਰ ਕਹਿੰਦੇ ਸਾਲਾ ਮੈਂ ਵੀ ਘੁੰਮਣ ਜਾਵਾਂ ਕਰੇ।
ਘਰੇ ਬੈਠੇ ਸੋਚਦੇ ਆ ਠੀਕ ਹੈ ਗੱਲ।
ਪਾਗਲ ਦੱਸ ਕੇ ਵੀ ਉਹ ਚਾਹੁੰਦੇ ਆਪਣੇ ਵਰਗਾ ਹੀ ਬਣਨਾ।
ਹਾਂ।
ਠੀਕ ਹੈ ਜੀ ਗੱਲ।
ਲੱਖ ਰੁਪਏ ਦੀ ਗੱਲ ਹੈ।
ਹਾਂ। ਪਰ ਇਹਨਾਂ ਵਰਗੀ ਜ਼ਿੰਦਗੀ ਉਹ ਫੇਰ ਵੀ ਰਹਿੰਦੇ ਮੰਗਦੇ ਨੇ।
ਚੱਲ ਤੂੰ ਐ ਕਰ ਬਾਈ।
ਪੀਆ ਨਾ ਕਰੋ ਮੈਂ ਬਹੁਤ ਸਮਝਾਇਆ ਪਰ ਕਿੱਥੇ ਹਟਦੇ ਨੇ।
ਹੂੰ। ਕਿੱਥੇ ਹਟਦੇ ਆ?
ਹਟਦੇ ਕਿੱਥੇ ਹੈ ਹੂੰ।
ਕਿੱਥੇ ਮੇਰੀ ਮੰਨਦੇ ਯਾਰ ਗੱਲ।
ਸਹੀ ਗੱਲ।
ਸਾਰੇ ਕੰਮ ਕਾਰੇ ਛੱਡ ਕੇ ਘੁਮੱਕੜ ਮਿਲਣੀ ਨੂੰ ਭੱਜਦੇ ਨੇ।
ਹੂੰ। ਹੂੰ।
ਸਾਰੇ ਕੰਮ ਕਾਰੇ ਛੱਡ ਕੇ ਘੁਮੱਕੜ ਮਿਲਣੀ ਨੂੰ ਭੱਜਦੇ ਨੇ।
ਹਾਂ।
ਦੇਖਣ 'ਚ ਸਾਊ ਲੱਗਦੇ ਨੇ ਪਰ ਦੇਖਣ 'ਚ ਹੀ ਸਾਊ ਲੱਗਦੇ ਨੇ।
ਹਾਂ।
ਅੰਦਰੋਂ ਬਹੁਤ ਹਰਾਮੀ ਨੇ।
ਆਹਾ ਕੀ ਬਾਤ ਅੰਦਰੋਂ ਲੁੱਚਿਆ ਹੈ।
ਅੰਦਰੋਂ ਬਹੁਤ ਹਰਾਮੀ ਨੇ।
ਯਾਰ
ਤੇ ਅਸੀਂ ਸੁਖਦੀਪ ਸਿੰਘ ਢਿੱਲੋਂ ਜੀ ਦਾ ਬਹੁਤ ਧੰਨਵਾਦ ਕਰਦੇ ਸਾਡੇ ਨਿਮਾਣੇ ਜੇ ਸੱਦੇ ਤੇ ਇੱਥੇ ਕਵਿਤਾ ਸੁਣਾਉਣ ਪਹੁੰਚੇ ਆ।
ਆਹਾ ਕੀ ਬਾਤ ਹੈ ਕੀ ਬਾਤ।
ਨਹੀਂ ਆਪ ਹੀ ਘੁਸਿਆ ਬਾਈ ਇਹ ਤਾਂ ਸੱਦਿਆ ਨਹੀਂ।
ਮੰਤਰੀ ਸਾਹਿਬ ਤੂੰ ਕਿਉਂ ਲੱਤਾਂ ਖਾ ਗਿਆ ਮੈਂ ਚੁੱਪ ਕਰ ਜਾ।
ਚਲੋ ਜੀ ਆਉਣ ਦਿਓ। ਢਿੱਲੋਂ ਸਾਹਿਬ ਆਉਣ ਦਿਓ।
ਲਓ ਜੀ।
ਹਾਂਜੀ।
ਮੈਂ ਬਾਈ ਕਵਿਤਾ ਸੁਣਾਉਣ ਲੱਗਾ ਤੁਸੀਂ ਸੁਣੋ।
ਚੁੱਪ ਕਰਦੇ ਹੁਣ ਦਿਨ ਦੇ ਬਾਅਦ।
ਹੂੰ।
ਤੇ ਆਪਾਂ ਐਡੀ ਦੂਰ ਮੈਂ ਸਿਰਫ ਕਵਿਤਾ ਸੁਣਾਉਣ ਕਰਕੇ ਆਏ
ਠੀਕ ਆ।
ਓਏ ਤੇ ਘਰੇ ਨਹੀਂ ਸੁਣਾਈ ਜਾਂਦੀ ਜੀ।
ਘਰੇ ਕੋਈ ਹੈ ਨਹੀਂ ਹੁਣ
ਨਹੀਂ ਆਉਣਾ ਨਹੀਂ ਫਿਰ।
ਉਹ ਦਿਨ ਰਾਤ ਘਰੇ ਸੁਣਾਉਣੀ ਕੀ ਨੇ?
ਇਸ ਕਰਕੇ ਤੁਸੀਂ ਸਬਰ ਰੱਖੋ ਭਰਾਵੋ ਤੁਸੀਂ ਸੁਣ ਲਓ।
ਹੂੰ।
ਹੈ?
ਮੈਂ ਚਾਹ ਪੀ ਲਾਂ।
ਚੁੱਪ ਕਰ ਜਾ ਉਧਰ ਲੱਤਾਂ ਖਾਈਆਂ
ਚਲੋ।
ਲੱਤਾਂ ਲਿਆਉਂਦੇ ਨਹੀਂ ਮੈਂ ਖਾਣ ਨੂੰ ਤਿਆਰ ਹਾਂ।
ਕਹਿੰਦਾ ਅੱਧੀ ਰਾਤ ਪਹਿਰ ਦੇ ਤੜਕੇ
ਵਾਹ ਵਾਹ।
ਵਾਹ ਜੀ ਵਾਹ ਵਾਹ ਜੀ
ਅੱਖੀਆਂ ਵਿੱਚ ਉਹ ਨੀਂਦਾ ਰੜਕੇ।
ਵਾਹ ਜੀ ਕੀ ਬਾਤ ਹੈ ਕੀ ਬਾਤ।
ਵਾਹ ਯਾਰ।
ਚੋਲਾ ਸਾਹਿਬ ਅਸਲ ਸਹੀ ਦੀ ਵਾਹਵਾ ਕਰਦੇ ਨਾ।
ਅੱਧੀ ਰਾਤ ਪਹਿਰ ਦੇ ਤੜਕੇ
ਦੇ ਤੜਕੇ ਅੱਖੀਆਂ ਵਿੱਚ
ਹੂੰ
ਅੱਖੀਆਂ ਵਿੱਚ ਉਨਿੰਦਾ ਰੜਕੇ ਤੇਰੀ ਧੂੜ ਵੀ ਸੁਰਮੇ ਵਰਗੀ।
ਨੀਂਦਾ ਰੜਕੇ।
ਹੂੰ
ਵਾਹ ਏ ਓਏ
ਓਏ ਹੋਏ ਓਏ ਹੋਏ ਕੀ ਬਾਤ।
ਤੇਰੀ ਧੂ ਚੋਲਾ ਸਾਹਿਬ।
ਹਾਂ ਤੇਰੀ ਧੂੜ ਵੀ ਸੁਰਮੇ
ਹੁਣ ਵੀ
ਤੇਰੀ
ਵਰਗੀ।
ਸੁਰਮੇ ਵਰਗੀ
ਸੁਰਮੇ ਵਰਗੀ
ਧੂੜ ਵੀ ਸੁਰਮੇ ਵਰਗੀ
ਜਿਹੜੀ ਮਿੱਟੀ ਉੱਡਦੀ ਉਹ ਵੀ ਸੁਰਮੇ ਵਰਗੀ ਹੈ।
ਹਾਂ
ਸੱਜਣਾ ਦੇ ਪਿੰਡ ਜਾਂਦੀ ਸੜਕੇ
ਸੜਕੇ ਓਏ ਹੋਏ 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 ਹੋਏ
ਓਏ ਓਏ ਹੋਏ ਓਏ ਹੋਏ ਕੀ ਬਾਤ ਹੈ ਕੀ ਬਾਤ ਹੈ।
ਆਏ ਸੜਕ ਇੱਥੇ ਹੈ ਵੀ ਨਹੀਂ ਗੀ
ਕਿਹੜੀ ਸੀ ਸਿੰਗਲ ਕੇ ਪ੍ਰਧਾਨ ਮੰਤਰੀ ਵਾਲੀ
ਹਾਂ
ਪਲੀਜ਼ ਸੀਰੀਅਸ ਬੀ
ਸੀ
ਲੈ ਕਰੋੜ
ਸੀਰੀਅਸ
ਵਨ ਵੇ ਸੀ ਇਹ ਤਾਂ
ਕੋਈ ਵੀ ਹੋ ਸਕਦੀ ਆ
ਅੱਛਾ
ਆਉਣ ਦੋ
ਜਿਹੜੀ ਵੀ ਸੱਜਣਾ ਦੇ ਪਿੰਡ ਵੱਲ ਨੂੰ ਜਾਂਦੀ ਹੈ।
ਹਾਂ ਜਿਹੜੀ ਵੀ ਇਹ ਯਾਰ
ਵਕੀਲ ਸਾਹਿਬ ਸਮਝ ਵਨ ਵੇ ਸੀ ਇਹ ਸਮਝਿਆ
ਜਿਹੜੀ ਵੀ ਪਿੰਡ ਵੱਲ
ਤੁਹਾਨੂੰ ਇਹ
ਕਰੋ ਨਾ
ਨੂੰ ਜਾਂਦੀ ਹੈ।
ਤੁਸੀਂ ਸਮਝ ਨਹੀਂ ਸਕਦੇ।
ਠੀਕ ਆ ਠੀਕ ਆ।
ਹਾਂ ਹਾਂ
ਹਾਂ ਮੈਂ ਸਮਝ ਗਿਆ ਜਨਾਬ।
ਲੋ ਹੀ ਲੋ ਸੀ
ਆਏ ਹਾਏ
ਹੂੰ
ਸੇਕ ਨਹੀਂ ਸੀ।
ਹੂੰ
ਹਾਂ ਤੂੜੀ ਬਣਦੀ ਹੋਣੀ ਆ ਲੋ ਸੀ
ਲੋ ਹੀ ਲੋ ਸੀ ਰਾਜਾ ਸਾਹਿਬ।
ਹੂੰ
ਸੇਕ ਨਹੀਂ ਸੀ
ਲੋ ਹੀ ਲੋ ਸੀ ਸੇਕ ਨਹੀਂ ਸੀ।
ਰਾਜਾ ਬਰਾੜ ਸਾਹਿਬ
ਸੇਕ ਨਹੀਂ ਸੀ
ਹੂੰ
ਯਾਰ ਚੜ ਗਈ ਲੱਗਦੀ ਹੈ ਮੈਨੂੰ
ਇੱਕ ਮਿੱਠਾ ਜਿਹਾ ਸੇਕ ਸੀਗਾ
ਹਾਂ ਹਾਂ।
ਬਰਾੜ ਦੇ ਦਾਦੇ ਦਾਦੇ ਨਹੀਂ ਜਮਾਂ ਹੀ ਨਹੀਂ
ਸੇਕ ਸੀ ਇਹ ਕਿਹੜਾ ਪੀਂਦਾ ਬਹੁ
ਲੋ ਹੀ ਲੋ ਸੀ
ਦਾਦੇ ਸੇਕ
ਸੇਕ ਨਹੀਂ ਸੀ।
ਸੇਕ ਨਹੀਂ
ਨਹੀਂ ਸੀ ਸੇਕ ਨਹੀਂ
ਸੇਕ ਨਹੀਂ ਸੀ।
ਹਾਂ
ਸੀ
ਹਾਂ।
ਵੇਖ ਲਿਆ ਮੈਂ ਜੁਗਨੂ ਫੜ ਕੇ।
ਆਏ
ਓਏ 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 ਹੋਏ
ਓਏ ਹੋਏ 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 ਹੋਏ
ਆਏ ਇਹ ਤਾਂ ਹੁਣ ਪੈਗ ਤੁਹਾਨੂੰ ਦੇ ਦੇਣਾ
ਕੀ ਬਾਤ ਆ ਯਾਰ ਲੁੱਟ ਕੇ ਲੈ ਗਿਆ।
ਹਾਂ
ਸੀਗਾ
ਸੇਕ ਨਹੀਂ ਸੀ ਵੇਖ ਲਿਆ ਮੈਂ ਜੁਗਨੂ ਫੜ ਕੇ।
ਸਰਦਾਰ ਜੀ ਅ ਸਰਦਾਰ ਜੀ ਇੱਧਰ ਜ਼ਿੰਮੇਵਾਰੀ ਲਓ ਥੋੜੀ
ਆਹਾ
ਹਾਂ ਕਿਆ ਕਿਆ ਯਾਰ ਸਾਲਾ ਉਹ ਕੀਤਾ ਉਹਦਾ।
ਕਹਿੰਦਾ ਅੱਜ ਕਿਉਂ ਚੁੱਪ ਉਦਾਸ ਨੇ ਬੱਦਲ।
ਓਏ ਹੋਏ ਹੋਏ। ਅੱਜ ਕੋ ਚੁੱਪ
ਅੱਜ ਕਿਉਂ ਚੁੱਪ
ਲਾਸ
ਉਦਾਸ ਨੇ ਬੱਦਲ
ਉਦਾਸ ਨੇ ਬੱਦਲ
ਬੱਦਲ
ਹੂੰ
ਬੱਦਲ ਠੀਕ ਹੈ ਜੀ
ਬਿਜਲੀ ਨੂੰ ਵੀ ਆਖੋ ਕੜਕੇ।
ਆਏ
ਹੂੰ
ਓਏ ਹੋਏ ਓਏ ਹੋਏ।
ਅੱਛਾ ਜੀ।
ਬਿਜਲੀ ਨੂੰ ਵੀ ਆਖੋ ਕਰਕੇ ਹਾਂ ਵੀ
ਆਖੋ ਕੜਕੇ
ਬੱਦਲ ਕਿਉਂ ਉਦਾਸ
ਜਿਹੜੀ ਗੱਲ ਤੈਥੋਂ ਬਰਾੜ ਸਾਹਿਬ
ਹਾਂ
ਹਾਂਜੀ ਹਾਂਜੀ।
ਜਿਹੜੀ ਗੱਲ ਤੈਥੋਂ ਕਹਿ ਨਾ ਹੋਈ
ਕਹਿ ਨਾ ਹੋਈ।
ਹੂੰ
ਹਾਂ ਹਾਂ ਹਾਂ।
ਉਹ ਗੱਲ ਮੇਰੇ ਵੀ ਦਿਲ ਵਿੱਚ ਧੜਕੇ।
ਆਏ
ਰੜ ਕੇ ਆਏ ਹਾਏ ਰੜ ਕੇ
ਹਾਏ ਹਾਏ ਹਾਏ
ਹਾਏ
ਧੜਕੇ ਧੜਕੇ
ਉਹ ਗੱਲ ਮੇਰੇ ਦਿਲ ਵੀ ਰੜਕੇ।
ਹਾਂ ਵੀ ਬੋਤਲ ਮੁੱਕ ਚੁੱਕੀ ਹੈ।
ਤੇ ਭਰਾਵਾਂ ਦੀ ਮਹਿਫਲ ਹੈ
ਨਹੀਂ ਨਹੀਂ ਜਨਾਬ ਇਹ ਗੱਲ ਹੋਰ ਡੂੰਘੀ ਤੁਸੀਂ ਸਮਝ ਨਹੀਂ ਰਹੇ
ਹਾਂ
ਤੇ ਵੈਸੇ ਮੇਰਾ ਜੀ ਕਰਦਾ ਮੈਂ ਇੱਕ ਚਾਰ ਕੁ ਲਾਈਨਾਂ ਹੋਰ ਸੁਣਾ ਤੁਹਾਡੀ
नहीं ये नहीं
ਸੁਣਾ ਦੇ।
ਤੁਹਾਡੀ ਜੇ ਤੁਹਾਡੀ
अत्याचार नहीं होगा।
ਚਲੋ
ਇਜਾਜ਼ਤ ਹੈ
ਇਹ ਨਹੀਂ ਹੋ ਸਕਦਾ ਨਹੀਂ ਹੋ ਸਕਦਾ
ਪੈਗ ਪਾ ਯਾਰ ਮੈਂ ਸੁਣਨਾ।
ਇੱਕ ਮਿੰਟ ਮੇਰੀ ਬੇਨਤੀ ਸੁਣੋ ਚਲੋ ਸਾਹਿਬ ਇੱਕ ਨਾ ਦੇਖੋ ਤੁਸੀਂ ਸ਼ਾਇਦ ਨਵੀਂ ਸੁਣਾਓ।
ਜੇ ਤੁਹਾਡੀ ਇਜਾਜ਼ਤ ਹੈ। ਹਾਂ।
ਉਹ ਗੱਲ ਮੇਰੀ ਬੇਨਤੀ ਤੁਸੀਂ ਮੇਰੇ ਛੋਟੇ ਭਰਾ ਦੋਨੇ।
ਦਾਰੂ ਹੈਗੀ ਹਾਂਜੀ।
ਸੀਰੀਅਸ ਹੋ ਕੇ ਸੁਣ।
ਹਾਂ।
ਦੋ ਕੁ ਲਾਈਨਾਂ ਸੁਣਾਉਂਦਾ ਵਿੱਚੋਂ
ਨਹੀਂ ਨਹੀਂ ਸੁਣਾਓ ਸੁਣਾਓ ਜਿ- ਜਿੰਨੀਆਂ ਮਰਜ਼ੀ ਢਿੱਲੋਂ ਸਾਹਿਬ।
ਹਾਂਜੀ ਹਾਂ ਭਰ ਤੋਂ ਲੈਂਗੇ ਕੋ ਨਹੀਂ ਆ ਭਰਾ
ਕਹਿੰਦਾ
ਢਿੱਲੋਂ ਸਾਹਿਬ ਜਿੰਨਾ ਮਰਜ਼ੀ।
ਦੇਵਾਂਗੇ ਜਿੰਨਾ ਮਰਜੀ ਟਾਈਮ ਖੁੱਲਾ ਹੀ ਆ
ਸੁਣਾਓ। ਹਾਂ ਖੁੱਲਾ ਖੁੱਲਾ ਟਾਈਮ ਤੋਂ।
ਬਾਈ ਜੇ ਤੁਸੀਂ ਵਾਹ ਕਰੋਗੇ ਉਹ ਕਵੀ ਦੀ ਇੱਕ ਨਾ ਉਹ ਹੁੰਦੀ ਹੈ
ਨਾ ਨਾ ਯਾਰ
ਹਾਂ
ਹਾਂ
ਐ ਵੀ ਗਾ ਵਾਹ
ਇਹ ਖਰਾਕ ਹੁੰਦੀ ਹੈ।
ਕਵੀ ਦੀ ਕਵੀ ਤਾੜੀਆਂ
ਤਾਂ ਕਰਾਂਗੇ ਜੇ ਸ਼ਹਿਰ ਵਧੀਆ ਹੋਣਗੇ ਫਿਰ ਕਰਾਂਗੇ ਜ਼ਰੂਰ ਕਰਾਂਗੇ।
ਕਹਿੰਦਾ
ਮੂੰਹ ਚੋਂ ਫੇਰ
ਮੋਤੀਆ ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ
ਇਕੱਠੇ ਕੀਤੇ ਨੇ
ਓਹੋ
ਆਏ ਹਾਏ
ਹੂੰ
ਓਹੋ ਕੀ ਬਾਤ।
ਆਏ ਹਾਏ
ਮੋਤੀਆ ਚਮੇਲੀ ਤੇ
ਤੇ
ਮੇਲੀ ਤੇ ਗੁਲਾਬ ਇਕੱਠੇ
ਗੁਲਾਬ
ਗੁਲਾਬ ਇਕੱਠੇ ਕੀਤੇ
ਕੀਤੇ
ਇਕੱਠੇ ਕੀਤੇ ਨੇ
ਨੇ।
ਨੇ ਸੁਣ ਬਾਈ
ਜੀ ਜਨਾਬ।
ਚੁਣ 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 ਕੇ ਮੈਂ ਖੁਆਬ
ਚੁਣ ਚੁਣ ਕੇ।
ਯਾਰ ਇਕੱਠੇ ਕੀਤੇ ਆ
ਵਾਹ ਜੀ ਵਾਹ ਕੀ ਬਾਤ ਹੈ ਕੀ ਬਾਤ।
ਖੁਆਬ ਇਕੱਠੇ ਕੀਤੇ ਨੇ ਖੁਆਬ ਕੀ ਹੈ ਨਾ
ਖੁਆਬ
ਖੁਆਬ।
ਵਾਹ
ਸੁਪਨੇ
ਹਾਂ ਵਾਹ ਵਾਹ ਵਾਹ।
ਚੁਣ ਚੁਣ ਕੇ ਮੈਂ ਖੁਆਬ ਇਕੱਠੇ ਕੀਤੇ ਨੇ ਮੋਤੀਆ ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ।
ਜੀ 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 ਕੀਤੇ ਨੇ
ਚੁਣ ਚੁਣ ਕੇ ਮੈਂ ਖੁਆਬ ਇਕੱਠੇ ਕੀਤੇ ਨੇ
ਜੀ ਜੀ
ਹੂੰ
ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ
ਲੱਗਾ ਹਾਂ
ਹੂੰ
ਓਏ ਹੋਏ ਕੀ ਬਾਤ ਆ ਯਾਰ ਕੀ
ਹੂੰ
ਇਹ ਬਾਦਸ਼ਾਹ ਸਾਹਿਬ ਦੀ ਫਰਮਾਇਸ਼ ਹੈ।
ਕਿਆ ਮਿਸ਼ਰਾ ਕਿਆ
ਵੈਸੇ ਮੈਂ
ਬਰਾ ਸਾਹਿਬ ਦੱਸ
ਮਿਸ਼ਰਾ
ਹੋਰ ਸੁਣਾਉਣੀ ਸੀ।
ਦੋ
ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ
ਕਿਆ ਮਿਸ਼ਰਾ। ਇਹ ਨਹੀਂ ਦੇ ਹੁੰਦੇ। ਆਪ ਲੜ ਲੱਗਾ।
ਹਾਂ
ਇਹ ਨਹੀਂ ਤੁਸੀਂ ਇੱਕ ਮਿੰਟ ਢਿੱਲੋਂ ਸਾਹਿਬ।
ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਲੜ ਲੱਗਾ ਜਿਹੜਾ ਸ਼ਬਦ ਆ ਉਹਨੂੰ ਤੁਸੀਂ ਦੇਖੋ ਕੰਪੈਰੀਜ਼ਨ ਕਰਕੇ ਲੜ ਲੱਗਣਾ ਕਿਸੇ ਦੇ ਵਿਆਹ ਨੂੰ ਆਪਾਂ ਕਹਿੰਦੇ ਆ ਲੜ ਲੱਗਾ ਹਾਂ
ਕੀ ਬਾਤ ਹੈ ਯਾਰ। ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਨਹੀਂ ਮੈਂ
ਲੜ ਲੱਗਣਾ ਵਿਆਹ ਮਤਲਬ ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ ਲੜ
ਹਾਂ।
ਵਿਆਹ ਮਤਲਬ ਜੁਆਇੰਟ
ਲੱਗਣਾ ਦਾ ਵਿਆਹ ਨਾਲ ਮਤਲਬ ਕੰਪੈਰੀਜ਼ਨ ਕਰ ਰਿਹਾ ਦੋਸਤੀ ਨੂੰ ਇਹ ਹਾਂ, ਬਹੁਤ ਵੱਡੀ ਗੱਲ ਆ ਵਿਆਹ ਨਾਲ ਕੰਪੈਰੀਜ਼ਨ ਕਰਨਾ
ਹਾਂ ਹਾਂ ਬਹੁਤ ਵੱਡੀ ਇਹਦੀ ਇੱਕ ਅਹਿਮੀਅਤ ਹੈ ਸ਼ਬਦ ਦੀ। ਕਹਿੰਦਾ ਚੰਗੇ ਚੰਗੇ ਛੱਡ ਕੇ ਆਹ ਖਰਾਬ ਇਕੱਠੇ ਕੀਤੇ ਨੇ।
ਨਵਾ ਇਕੱਠੇ ਕਿਉਂ ਹੋਏ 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 ਕੀ ਬਾਤ ਹੈ ਕੀ ਬਾਤ
ਜੋ ਮਜ਼ਾ ਖਰਾਬ ਚ ਆ, ਉਹ ਸੱਚ- ਚੰਗੇ
ਹਾਂ।
ਹਾਂ ਚੰਗੇ ਚੰਗੇ ਛੱਡ ਕੇ ਖਰਾਬ ਇਕੱਠੇ ਕੀਤੇ ਨੇ ਵਾਹ ਜੀ
ਚ ਨਹੀਂ ਹੈ ਚੰਗੇ ਚ ਹੈ ਨਹੀਂ ਉਹ।
ਠੀਕ ਹੈ।
ਚੰਗਾ ਤੈਨੂੰ ਕੋਈ ਤੂੰ ਮੰਦਰ ਜਾਇਆ ਕਰ ਆਪਾਂ ਨਹੀਂ ਜਾਣਾ।
ਹਾਂ
ਹਾਂ।
ਵਾਹ ਵਾਹ ਨਹੀਂ ਨਹੀਂ ਯਾਰ ਕੀ ਬਾਤ
ਆਪਾਂ ਦਾਰੂ ਪੀਣੀ।
ਕਹਿੰਦਾ ਜਾਂਦੀ ਹੋਈ ਚੁੱਪ ਨੂੰ ਆਵਾਜ਼ ਆਪੇ ਮਾਰੀਏ।
ਆਏ ਹਾਏ
ਹਾਏ ਹਾਏ
ਜਾਂਦੀ ਹੋਈ ਚੁੱਪ ਨੂੰ ਆਵਾਜ਼
ਆਵਾਜ਼ ਆਪੇ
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 ਮਾਰੀ ਮਾਰੀਏ।
ਮਾਰੀਏ
ਮਾਰੀਏ। ਦੁੱਖ ਆਪੇ ਸਹੇੜ ਕੇ ਅਜਾਬ ਇਕੱਠੇ ਕੀਤੇ ਨੇ।
ਓਏ ਹੋਏ ਓਏ ਹੋਏ ਦੁੱਖ ਆਪੇ ਸਹੇੜ ਕੇ ਆਪ ਇਕੱਠੇ ਕੀਤੇ ਨੇ
ਕੀਤੇ ਨੇ ਆਏ ਹਾਏ ਇਕੱਠੇ ਕੀਤੇ ਨੇ
ਕਹਿੰਦਾ ਘਰ ਵਿੱਚ ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ।
ਹੂੰ ਹਾਂ ਹਾਂ ਬਿਲਕੁਲ
ਗਰੁੱਪ ਵਿੱਚ ਸਭ ਦੀ ਸਲਾਹ
ਵੱਖੋ ਵੱਖ
ਵੱਖੋ ਵੱਖ ਹੈ
ਵੱਖੋ ਵੱਖ ਹੈ। ਮੈਨੂੰ ਉਹ ਲੱਗਦਾ ਨਵਾਬ ਇਕੱਠੇ
ਹਾਂ
ਇਕੱਠੇ ਕੀਤੇ
ਕੀਤੇ ਨੇ।
ਇਕੱਠੇ ਕੀਤੇ ਨੇ ਵਾਹ
ਨੇ ਜਿਵੇਂ ਤੂੰ ਹੁਣ ਸਲਾਹ ਮਿੰਟ ਮੌਕਾ ਦਿੰਦਾ ਕਿ ਨਹੀਂ ਤੂੰ ਨਵਾਬ ਲੱਗਦਾ ਸਾਨੂੰ।
ਨਵਾਬ ਇਕੱਠੇ
ਨਵਾਬ ਸਾਰੇ ਤੁਸੀਂ
ਬੱਸ ਸਾਹਿਬ
ਕੀਤੇ ਨੇ ਵਾਹ ਜੀ ਵਾਹ ਵਾਹ
ਜਿਹੜੇ ਆਪਾਂ ਬੈਠੇ ਆ ਸਾਰੇ ਨਵਾਬ ਆ ਬਾਈ ਇੱਥੇ।
ਜੇ ਤੂੰ ਉਪਰਾ ਹੁੰਦਾ ਉਹਨੂੰ ਖੁੱਲੇ ਜਾਣਾ
ਠੀਕ ਹੈ।
ਆਹ ਵਾਹ ਤਾਂ ਹੀ ਤਾਂ ਹੀ ਅੱਛਾ
ਹਾਂਜੀ ਸਰ ਹੁਣ ਚੱਲ
ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ।
ਹੂੰ ਅੱਛਾ
ਆਏ
ਓਏ।
ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ
ਨਹੀਂ
ਅੱਛਾ ਚਲੋ ਬਾਈ। ਆ
ਭਰਨਾ,
ਭਰਨਾ
ਆਪਣਾ ਰੱਖ।
ਫੇਰ ਕਿਉਂ ਸੋਡਾ ਤੇ ਸ਼ਰਾਬ ਇਕੱਠੇ ਕੀਤੇ
ਕੱਢੇ ਕੀਤੇ ਨੇ
ਓਏ ਹੋਏ ਓਏ ਹੋਏ ਵਾਹ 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 ਕੀ ਬਾਤ
ਵਾਹ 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 ਆ ਤਾਂ ਲੈ ਸ਼ੇਰ ਸ਼ੇਰ ਸ਼ੇਰ
ਵਾਹ ਜੀ ਵਾਹ।
ਸਿਰੇ ਹੀ ਕਰਤਾ।
ਸਿਰਾ ਹੀ ਕਰਤਾ
ਨਹੀਂ ਇੱਕ ਗੱਲ ਹੈ ਢਿੱਲੋਂ ਮੰਨ
ਦਾਲ ਦੇ
ਨਹੀਂ
ਲਾ ਜਦੋਂ ਨਾ ਮਹਿਫਲਾਂ ਲੁੱਟਣ ਦੀ ਸੁਰਤਾ ਰੱਖਦਾ
ਨਹੀਂ ਇਹ
ਢਿੱਲੋਂ ਢਿੱਲੋਂ ਹੀ
ਚਲੋ ਚੰਗਾ ਜੀ ਫਿਰ ਮੈਂ ਚੱਲਦਾ
ਇਹ ਦੁਬਾਰਾ ਹੋ ਜੇ
ਚਲੋ
ਹੈ।
ਯਾਰ ਤੂੰ ਰਹਿ ਤੇ
ਇਹ ਦੁਬਾਰਾ ਹੋ ਜੇ
ਬਹਿ ਜਾ
ਚਲੋ ਜੱਫੀ ਪਾਊਗਾ ਤਾਂ
ਤੈਨੂੰ ਫੀਸ ਪੂਰੀ ਦਿੱਤੀ ਹੈ।
ਅਹ ਅਸੀਂ ਇਕੱਠੇ ਹੀ ਸਵੇਰੇ ਕਾਫੀ ਦਾ ਤੁਹਾਡਾ ਜਿਗਰ ਹੀ ਹੁੰਦਾ ਰਿਹਾ ਪੁੱਛ ਲੈ ਇਹਨਾਂ ਤੋਂ
ਆਪਾਂ ਜਿੰਨੀ ਕੁ ਆਣਾ ਮਿਲੇ ਉਹਨਾਂ ਦੂਜਾ ਵੈਸੇ ਜਾਣ ਪਛਾਣ ਵੱਧ ਹੋ ਜਾਂਦੀ ਜਨਾਬ। ਫਿਰ ਅਸੀਂ ਇਕੱਠੇ ਆ ਜੀ ਉਧਰੋਂ।
ਹਾਂ ਮੰਨ ਲਓ ਵੀ ਮੈਂ ਮੰਨ ਲਓ ਤੁਹਾਡਾ ਹੀ ਜਿਗਰ ਹੁੰਦਾ ਰਿਹਾ ਕਿਉਂਕਿ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਬਠਿੰਡੇ ਹਾਂ
ਨਹੀਂ ਯਾਰ ਇਹ ਆਪਣੇ ਭਰਾ ਹੈ ਯਾਰ। ਹਾਂ ਨਹੀਂ ਨਹੀਂ ਇਹ ਯਾਰ ਆਪਣੇ ਹਾਂ ਬਈ।
ਸੁਣਾਓ ਸੁਣਾਓ ਬਈ ਧਿਆਨ ਦਿਓ ਇੱਧਰ।
ਸੁਣਾਓ ਸੁਣਾਓ ਸੁਣਾਓ
ਕਹਿੰਦਾ ਬੱਦਲਾਂ ਵਾਂਗ ਨੇ ਗੱਜਦੇ ਬੰਦੇ
ਹਾਂਜੀ
ਹੂੰ
ਬਸਨ ਕਿਸ ਤਰ੍ਹਾਂ ਅੱਜ ਦੇ ਬੰਦੇ।
ਅੱਜ ਦੇ ਬੰਦੇ
ਓਏ ਹੋਏ, ਵਾਹ ਜੀ ਵਾਹ ਇਹ ਗੱਜ ਦੇ ਬੰਦੇ ਵਸਣ ਅੱਜ ਦੇ ਬੰਦੇ ਆ
ਬੱਦਲਾਂ ਵਾਂਗ ਨੇ ਗੱਜਦੇ ਬੰਦੇ ਬਸਨ ਕਿਸ ਤਰ੍ਹਾਂ ਅੱਜ ਦੇ ਬੰਦੇ। ਤੂੰ ਜੇ ਪੱਲੂ ਕੀਤਾ ਹੁੰਦਾ
ਓਏ ਹੋਏ ਹਾਏ
ਓਏ
ਤੂੰ ਜੇ ਪੱਲੂ ਕੀਤਾ ਹੁੰਦਾ ਕੰਧਾਂ ਵਿੱਚ ਨਾ
ਹਾਏ। ਨਾ ਵੱਜਦੇ
ਵੱਜਦੇ
ਵੱਜਦੇ ਬੰਦੇ।
ਅੱਜ ਦੇ
ਬੰਦੇ
ਬੰਦੇ
ਬੰਦੇ ਵਾਹ ਜੀ ਵਾਹ ਵਾਹ ਜੀ ਵਾਹ ਕੀ ਬਾਤ ਹੈ।
ਵਾਹ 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 ਕੀ ਬਾਤ ਹੈ ਕੀ ਬਾਤ ਹੈ ਤਾਰੀਫ ਕਰਨੀ ਪੈਣੀ ਹੁਣ ਹਾਂ
ਕਹਿੰਦਾ ਰੱਬਾ ਰੱਬਾ ਤੈਨੂੰ ਥੋੜ ਏ ਕਾਹਦੀ
ਰੱਬਾ
ਹੂੰ
ਹਾਂ ਥੋੜੇ ਕਾਦੀ ਇਹ ਥੋੜੇ ਕਾਦੀ ਤੇ ਇੱਥੋਂ ਵੀ ਨੀ ਰੱਜ ਨਹੀਂ ਰੱਜਦੇ ਬੰਦੇ
ਰੱਬਾ ਤੈਨੂੰ ਥੋੜੇ ਕਾਹਦੀ ਤੈਥੋਂ ਵੀ ਨਹੀਂ ਰੱਜਦੇ ਬੰਦੇ।
ਓਏ ਹੋਏ
ਆਏ
ਹਾਏ।
ਕੀ ਬਾਤ ਹੈ ਢਿੱਲੋਂ ਕਿਆ
ਸਰ ਸਰ ਮਿਲ ਜਾਣੀ ਸੀ
ਕਸਮੇ ਮੰਜ਼ਲ ਮਿਲ ਜਾਣੀ ਸੀ ਇੱਕ ਪਾਸੇ
ਹੂੰ
ਜੇ ਭੱਜਦੇ
ਜੇ ਭੱਜਦੇ ਬੰਦੇ।
ਭਾਈ ਦੇ ਬੰਦੇ ਵਾਹ ਜੀ ਵਾਹ ਢਿੱਲੋਂ ਯਾਰ ਤੂੰ
ਬੰਦੇ ਆਏ ਹਾਏ ਸਰ।
ਦੋਹਾਂ ਨੇ ਦੋਹਾਂ ਨੇ ਸਦੀਆਂ ਤੀਕਰ ਜੀਣਾ।
ਨਾ ਦੋਹਾਂ ਨੇ ਜੀ ਨਾ
ਹਾਂ ਦੋ
ਚੱਜ ਦੇ ਸ਼ੇਰ ਚੱਜ
ਇਹ ਚਾਈ
ਚਾਹੀਦੇ ਬੰਦੇ ਓਏ
ਦੇ ਬੰਦੇ।
ਦੇ ਸ਼ੇਰ ਆਏ ਹਾਏ ਸਰ ਇੱਕ ਗੱਲ ਆ ਸਰ ਨਹੀਂ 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 ਸਰ
ਹੋਏ ਚਲੋ ਤੂੰ ਯਾਰ ਨਾ ਮੈਂ ਬਣਾ ਲੁੱਟ ਲੈਣਾ ਮੈਂ ਬਣਾ ਲੁੱਟ ਲੈਣਾ ਤੂੰ ਸੱਚੀ ਯਾਰ ਤੇਰੇ ਤੇ ਖਾਸੀਅਤ ਆ ਮੈਂ ਬਣਾ ਲੁੱਟਣ ਦੀ
ਨਹੀਂ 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 ਐ ਨਹੀਂ।
ਅ, ਨਹੀਂ ਸਰ
ਨਹੀਂ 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 ਇਹ ਮੈਂ
ਕਹਿੰਦੇ ਮੈਨੂੰ
ਨਹੀਂ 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 ਬਾਕੀ ਗੱਲ ਹੈ।
ਬਣਾ ਲੁੱਟ ਲੈਣਾ ਤੂੰ ਚਾਹੀਦੇ ਸ਼ੇਅਰ ਚਾਹੀਦੇ
ਇੱਕ ਇੱਕ ਬਸ ਪਲੀਜ਼
ਇਹ ਚਾਹੇ ਹਾਂ
ਬੰਦੇ ਕਿੱਡੀ ਯਾਰ
ਹਾਂ ਦੋਵਾਂ
ਨਹੀਂ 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 ਨਹੀਂ, ਸ- ਸਾਡਾ ਪੁਰਾਣਾ ਪਿੰਡ ਸੀ ਕਸੂਰ
ਤਕੜੀ ਗੱਲ ਆ ਸਾਡੀ ਚਾਹੀਦੇ ਸ਼ੇਅਰ ਚਾਹੀਦੇ ਬੰਦੇ
ਹਾਂ।
ਉੱਥੋਂ ਦਾ ਬੰਦਾ ਇਹ ਤੇ ਜੰਮਲ ਕਮੀਲਾ
ਯਾਨੀ ਕਦਰਦਾਨ ਦੀ ਗੱਲ ਕੀਤੀ ਹੈ
ਹਾਂ
ਸਮਝ ਗਿਆ
ਸਰ ਇਹ ਇੱਕ ਇੱਕ ਹੋਰ- ਇੱਕ ਹੋਰ ਇਹਦੇ
ਨਾ ਹਾਂ ਚੱਜ
ਵਾਹ
ਇੱਕ ਇੱਕ ਹੋਰ ਇਹਦਾ ਗਾ ਦਿਓ ਇੱਕ ਇੱਕ ਹੋਰ ਇਹਦਾ ਇੱਕ ਹੋਰ ਇਹਦਾ ਇਹਦਾ
ਕਵਿਤਾ ਦੀ ਗੱਲ ਕੀਤੀ ਆ ਕਹਿੰਦਾ ਸਦੀਆਂ ਤੱਕ ਨਹੀਂ ਢਿੱਲੋਂ ਸਾਹਿਬ ਕਿਵੇਂ ਲਾਸਟ ਵਾਲਾ
ਹੋਰ ਬਈ ਕਹਿੰਦਾ ਮੈਨੂੰ
ਹਾਂ ਅ,
ਅ, ਦੁਬਾਰਾ ਬੋਲਿਆ ਹਾਂ
ਦੋਹਾਂ ਨੇ ਸਦੀਆਂ ਤੀਕਰ ਜੀਣਾ
ਜੀਣਾ ਸੀ
ਚੱਜ ਦੇ ਸ਼ੇਅਰ
ਚੱਜ ਦੇ ਸ਼ੇਰ ਤੇ
ਜੇ
ਚਾਹੀਦੇ ਬੰਦੇ
ਚੱਜ ਦੇ ਬੰਦੇ।
ਆਏ ਹੈ
ਇਹ ਮਤਲਬ ਵੀ ਕਿੱਡੀ ਤਗੜੀ
ਉਹ ਸਾਹਿਬ
ਉਹ ਦੂਰ ਕਿਉਂ ਕਾ ਚਾਹੀਦਾ ਬੰਦਾ ਨੇੜੇ ਆਓ ਮਾੜਾ ਜਿਹਾ।
ਕਵਿਤਾ ਨੂੰ ਕਵਿਤਾ ਨੂੰ ਕਿੱਡਾ ਮਾਣ ਦਿੱਤਾ
ਹਾਂ ਦੋਨਾਂ ਨੇ ਸਦੀਆਂ ਤੀਕਰ ਠੀਕ ਹੈਗਾ।
ਨਹੀਂ ਨਹੀਂ ਚੋ ਚੋਲਾ ਸਾਹਿਬ
ਕਵਿਤਾ ਨੂੰ ਕਿੱਡਾ ਮਾਣ ਦਿੱਤਾ ਚੱਜ ਦੇ ਸ਼ੇਅਰ ਚਾਹੀਦੇ ਬੰਦੇ
ਹਾਂ ਹਾਂ ਮੇਰੇ
ਤੇ ਜੰਮਲ ਕਮੀਲ ਦਾ
ਕਵੀ ਨੇ
ਭਰਾ ਬੈਠੇ ਜਾਦੀ ਵਰਗੇ ਸੋਲ ਸਾਹਿਬ ਯਾਰ ਮੈਂ ਆਦ ਰੰਗ ਆਦ ਨੰਬਰ ਨਹੀਂ ਬੋਲੇ
ਹਾਂਜੀ ਹਾਂਜੀ ਸਰ ਨਹੀਂ ਨਹੀਂ ਸਰ ਗਲਤੀ ਹੋ ਗਈ, ਗਲ- ਗਲਤੀ ਗਲ
ਪੂਰੇ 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 ਹੱਡੜ ਸੌ ਹੱਡੜ
ਕਿ ਨਹੀਂ?
ਗਲਤੀ ਹੋ ਗਈ
ਚੱਲ ਸੁਣਾ ਬਾਈ ਜੀ।
ਸੋਲਾ ਚੋਲਾ ਸਾਹਿਬ ਬੈਠੇ ਵਾਹ ਵਾਹ ਕਰਨ ਵਾਲੇ ਇਹ ਬੰਦਾ ਵਾਹ ਵਾਹ ਵਧੀਆ ਕਰਦਾ ਹੋਰ ਗੱਲਾਂ ਦੀਆਂ ਗੱਲਾਂ।
ਹਾਂ ਹਾਂ ਜੀ ਹਾਂ
ਤੇ ਮੈਂ ਭਾਵੇਂ ਮਾੜੀ ਕਰਦਾ
ਯਾਰ ਤੂੰ ਤਾਂ ਬਸ ਸਾਹਿਬ
ਨਹੀਂ ਤੁਹਾਡੇ
ਬਾਂਸਲ ਸਾਹਿਬ
ਤੇਰਾ ਤਾਂ ਕੋਈ ਤੋੜ ਹੀ ਨਹੀਂ ਯਾਰ।
ਇਹ ਬੰਦ ਦਾ ਤਾਂ ਮਿੱਟੀ ਬਾਂਦੇ ਤੇ।
ਉਹ ਗੱਲ ਤਾਂ ਕਰੋ ਬਾਈ ਅੱਗੇ
ਹਾਂਜੀ ਸਰ ਅੱਗੇ ਗਾ- ਗਾਓ ਸਰ ਇੱਕ ਇੱਕ ਸ਼ੇਰ ਅੱਗੇ ਗਾ ਦਿਓ
ਫਿਰ ਮੈਂ ਕਰ
ਮੈਨੂੰ ਤੇਰਾ ਮੈਨੂੰ ਤੇਰਾ ਸ਼ਵਾਬ
ਹੂੰ
ਲੈ ਬੈਠਾ
ਲੈ ਬੈਠਾ
ਠਾ
ਹਾਂ।
ਰੰਗ
ਰੰਗ ਗੋਰਾ
ਆਏ ਹੈ
ਗੋਰਾ ਗੁਲਾਬ
ਰੰਗ ਗੋਰਾ ਗੁਲਾਬ
ਰਾ ਗੁਲਾਬ ਲੈ
ਲੈ ਬੈਠਾ
ਲੈ
ਬੈਠਾ
ਆਏ ਹਾਏ ਨਾ ਨਾ ਸ਼ਬਦ shivkumarbatalvi
ਬੈਠਾ। ਦਿਲ ਨੂੰ ਡਰ ਸੀ ਕਿਤੇ ਨਾ
ਆ ਜਾ ਵਿਨੋਦ
ਓਏ ਹੋਏ
ਲੱਗ ਜਾਵੇ।
ਅਬ ਸੀਟ ਆ ਗਈ ਇੱਧਰ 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 ਉੱਤੋਂ ਉੱਤੋਂ ਹੀ ਉੱਤੋਂ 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 ਦੀ ਜਗ ਜਾਵੇ
ਦਿਲ ਨੂੰ ਡਰ ਸੀ ਕਿਤੇ ਨਾ ਲੱਗ ਜਾਵੇ। ਲੱਗ ਹੀ ਗਿਆ ਜਨਾਬ, ਲੱਗ ਹੀ ਗਿਆ।
ਓਏ ਵਿਨੋਦ ਆ ਇੱਧਰ ਆ ਜਾ, ਇੱਥੇ ਬੈਠ
ਬੇਲ ਮਿਲੀ ਹੈ ਜਦ ਵੀ ਹਰਜਾਂ
ਮੇਰੇ ਤੇਰੀ ਤੇਰੀ ਰੋਲ ਤੇਰੀ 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 ਰੋਲ ਰਹੀ ਹੈ ਤੇਰੀ ਰੋਲ ਰਹੀ ਹੈ
ਤੂੰ ਵਾਹ ਜੀ
ਤੋਂ
ਆਏ ਹਾਏ
ਵਾਹ ਵਾਹ ਜੀ ਵਾਹ ਢਿੱਲੋਂ ਸਾਹਿਬ
ਹਰਜਾਂ ਤੋਂ ਤੇਰੇ ਮੁਖ ਦੀ ਕਿਤਾਬ
ਤੋਂ ਆਏ ਹਾਏ
ਕਿਤਾਬ ਲੈ
ਆ
ਲੈ
ਬੈਠਾ ਓਏ ਹੋਏ ਕੀ
ਬੈਠਾ
ਵਾਹ
ਬਾਤ ਹੈ ਕੀ
ਬੈਠਾ।
ਸਰ ਜੀ- ਇਹ
ਬਾਤ ਹੈ ਢਿੱਲੋਂ ਸਾਹਿਬ
ਤੇਰੇ ਮੁਖ ਦੀ
ਮੁਖ ਦੀ
ਕਿਤਾਬ ਲੈ
ਕਿਤਾਬ
ਕਿਤਾਬ ਲੈ
ਬੈਠਾ
ਲੈ
ਬੈਠਾ
ਬੈਠਾ ਵਾਹ ਜੀ ਵਾਹ
ਬੈਠਾ।
ਸਰ ਜਾਂ ਸ਼ਿਵ ਨੂੰ ਸੁਣਿਆ
ਕਿੰਨੀ ਬੀਤੀ ਤੇ ਕਿੰਨੀ
ਕਿੰਨੀ ਬਾਕੀ
ਕੀ
ਬਾਕੀ ਹੈ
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 ਬਾਕੀ ਏ।
ਮੈਨੂੰ ਇਹ ਹਿਸਾਬ ਲੈ ਮੈਂ
ਉਹ ਕਿੰਨੀ ਬੀਤੀ ਤੇ ਕਿੰਨੀ
ਨਹੀਂ ਬੀਤੀ ਤੇ ਕਿੰਨੀ
ਕਿੰਨੀ ਬਾਕੀ ਹੈ
ਬਾਕੀ
ਬਾਕੀ ਐ
ਬਾਕੀ ਹੈ
ਏ। ਮੈਨੂੰ ਇਹੋ
ਮੈਨੂੰ ਇਹਦਾ
ਇਹੀ
ਹਿਸਾਬ
ਹਿਸਾਬ ਲੈ
ਹਿਸਾਬ ਲੈ ਬੈਠਾ
ਲੈ
ਬੈਠਾ
ਵਾਹ ਵਾਹ ਜੀ,
ਬੈਠਾ। ਮੈਨੂੰ ਇਹੋ
ਮੈਨੂੰ ਇਹਦਾ ਹਿਸਾਬ
ਹਿਸਾਬ ਲੈ ਬੈਠਾ
ਹਿਸਾਬ ਲੈ ਬੈਠਾ।
ਲੈ ਬੈ ਹਾਏ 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 ਹਾਏ
ਚਲੋ ਸਾਹਿਬ ਮੈਂ ਰਿਕਾਰਡਿੰਗ ਕਰ ਰਿਹਾ ਥੋੜੀ ਤੁਹਾਡੀ
ਤੁਸੀਂ ਹੋ ਯਾਦ
ਵਾਹ
ਹਾਏ ਹਾਏ
ਓਏ ਹੋਏ
ਆਏ।
ਸੁਰ ਉੱਤੇ ਹੋ ਗਿਆ
ਓਏ ਹੋਏ ਜਿਉਂਦਾ ਰਹਿ ਯਾਰ ਜਿਉਂਦਾ ਰਹਿ
ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ।
ਜਦ ਵੀ ਤੂੰ
ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ ਦਿਨ ਦਿਹਾੜੇ ਸ਼ਰਾਬ
ਤੁਸੀਂ ਯਾਦ ਆਏ ਓਏ ਹੋਏ ਓਏ ਹੋਏ
ਵਾਹ।
ਲੈ
ਲੈ ਬੈਠਾ
ਇਰਸ਼ਾਦ ਯਾਰ
ਬੈਠਾ।
ਆਏ
ਦੁਆਰਾ ਦੁਆਰਾ
ਦਿਨ ਦਿਹਾੜੇ
ਹਾਏ
ਇਰਸ਼ਾਦ ਦੁਬਾਰਾ
ਜਰਾ
ਸ਼ਰਾਬ ਲੈ ਬੈਠਾ।
ਦੁਬਾਰਾ ਤੇ ਢਿੱਲੋਂ ਸਾਹਿਬ ਦੁਬਾਰਾ ਢਿੱਲੋਂ ਸਾਹਿਬ ਦੁਬਾਰਾ
ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ।
ਯਾਦ ਆਏ। ਵਾਹ ਜੀ ਵਾਹ ਢਿੱਲੋਂ ਸਾਹਿਬ
ਮੈਨੂੰ ਜਦ ਵੀ ਤੁਸੀਂ ਹੋ
ਤੁਸੀਂ ਹੋ ਯਾਦ ਆਏ।
ਯਾਦ ਆਏ।
ਯਾਦ ਆਏ। ਦਿਨ ਦਿਹਾੜੇ
ਦਿਹਾੜੇ ਸ਼ਰਾਬ ਲੈ ਬੈਠਾ
ਏ ਸ਼ਰਾਬ
ਸ਼ਰਾਬ ਲੈ
ਵੈਰੀ ਗੁੱਡ ਵਾਹ ਜੀ ਵਾਹ ਢਿੱਲੋਂ ਸਾਹਿਬ
ਲੈ
ਬੈਠਾ।
ਜਿਉਂਦੇ ਰਹੋ
ਬੈਠਾ
ਸ਼ਿਵ ਨੂੰ ਉਹ ਸ਼ਿਵ ਨੂੰ
ਹਾਏ ਹਾਏ। ਸ਼ਿਵ ਨੂੰ।
ਓਏ ਹੋਏ।
ਇੱਕ ਗਮ ਤੇ ਹੀ
ਭਰੋਸਾ।
ਸਾਹ ਸੀ
ਸਾ ਹਾਂਜੀ ਹਾਂਜੀ।
ਭਰੋਸਾ ਸੀ।
ਵਾਹ ਜੀ ਵਾਹ
ਸ਼ਿਵ ਨੂੰ ਇੱਕ ਗਮ
ਇੱਕ ਗਮ ਤੇ
ਗਮ ਤੇ ਭਰੋਸਾ ਸੀ
ਤੇ ਹੀ ਭਰੋਸਾ ਸੀ ਗਮ ਤੋਂ ਕੋਰਾ
ਭਰੋਸਾ ਸੀ।
ਜਵਾਬ ਲੈ ਬੈਠਾ
ਜਵਾਬ।
ਗਮ ਤੋਂ ਕੋਰਾ
ਆਏ ਹਾਏ ਜਵਾਬ ਲੈ
ਜਵਾਬ ਲੈ
ਜਵਾਬ
ਬੈਠਾ ਵਾਹ ਜੀ
ਬੈਠਾ। ਆਏ
ਲੈ
ਵਾਹ ਜੀ ਵਾਹ ਵਾਹ ਜੀ ਵਾਹ
ਹਾਏ ਆਏ ਹਾਏ ਆਏ
ਬੈਠਾ।
ਢਿੱਲੋਂ ਸਾਹਿਬ ਜਿਉਂਦੇ ਰਹੋ ਵਾਹ ਜੀ ਵਾਹ।
ਹਾਏ
ਗਮ ਤੋਂ ਕੋਰਾ
ਜਵਾਬ ਲੈ ਬੈਠਾ ਲੈ ਬੈਠਾ ਵਾਹ ਜੀ
ਜਵਾਬ ਲੈ ਬੈਠਾ।
ਅੱਜ ਤੰਦ ਤਰੇੜੇ ਕਿਤੇ ਮਾਰ ਰਾਂਝਣਾ ਤੇਰਾ ਰੰਗ
ਆ ਆ
ਕਿਤੇ ਮਾਰ ਰਾਂਝਣਾ ਤੇਰਾ ਰੰਗ ਪੁਰ ਖੇੜੇ
ਵਾਹ ਜੀ ਵਾਹ ਕਿਆ ਬਾਤ ਜਿਉਂਦਾ ਰਹਿ
ਮੇਰੀ ਰੰਗਲੀ ਚਰਖੀ ਮੈਂ ਰੋ ਰੋ ਕੱਤਾਂ ਦੁੱਖ ਤੇਰੇ ਬਾਝੋਂ ਦੱਸ ਕੀ ਨੂੰ ਦੱਸਾਂ ਦੁੱਖ ਤੇਰੇ ਬਾਝੋਂ ਦੱਸ ਕੀ ਨੂੰ ਦੱਸਾਂ। ਮੈਨੂੰ ਮਾਰਨ ਮੇਣੇ ਤੇਰਾ ਨਾਂ ਲੈ ਖੇੜੇ।
ਓਏ ਹੋਏ ਓਏ ਹੋਏ ਓਏ ਹੋਏ
ਮੈਨੂੰ ਮਾਰਨ ਮੇਣੇ ਤੇਰਾ ਨਾਂ ਲੈ ਖੇੜੇ। ਕਿਤੇ ਮਾਰ ਰਾਂਝਣਾ ਤੇਰਾ ਰੰਗ ਪੁਰ ਖੇੜੇ। ਕਿਤੇ ਮਾਰ ਰਾਂਝਣਾ ਤੇਰਾ ਰੰਗ ਪੁਰ ਖੇੜੇ।
ਜਿਉਂਦਾ ਰਹੇ ਆਪ ਜਿਉਂਦਾ ਰਹੇ ਲਵ you ਯਾਰ ਲਵ you
ਮੋਹ ਆਈ ਜਾਵੇ ਭਾਵੇਂ ਸਾਡੇ ਸੜ ਗਏ ਨੇ ਪੈਰ ਭਾਵੇਂ ਸਾਡੇ ਸੜ ਗਏ ਨੇ ਪੈਰ ਸੱਜਣਾ।
ਵੇ ਸੱਜਣਾ
ਵੇ ਸੱਜਣਾ
ਹਾਏ
ਵੇ ਸੱਜਣਾ।
ਵਾਹ ਜੀ ਵਾਹ ਕਿਆ ਬਾਤ
ਸੱਚ ਦੇਣਾ ਵੇ ਨਹੀਂ ਓ ਕਦੇ ਝਗੜੇ ਕਰੀਦੇ ਹੋਏ ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਕਰੀਦੇ ਹੋਏ ਇੰਜ ਨਹੀਂ ਕਰੀਦੇ ਇੰਜ ਨਹੀਂ ਕਰੀਦੇ ਸੱਜਣਾ।
ਝਗੜੇ ਕਰੀ ਦੇ ਪਿਆਰ ਨਹੀਂ
ਆ ਜਗਾੜ ਸਰ ਜਗਾੜ।
ਆਪੇ ਰੋਗ ਲਾਉਣੇ ਆਪੇ
ਆ ਤੇਰੀਆਂ ਦੁਆਵਾਂ
ਜਾਵੇ ਵੇਖ
ਲਈਆਂ ਤੇਰੀਆਂ ਵਫਾਵਾਂ ਦੇਖ ਲਈਆਂ ਤੇਰੀਆਂ ਵਫਾਵਾਂ।
ਜਾਵੇ ਅੱਲੇ ਅੱਲੇ ਜ਼ਖਮਾਂ ਤੇ ਹੱਥ ਨਹੀਂ ਧਰੀਂਦੇ ਹੋਏ ਇੰਜ ਨਹੀਂ ਕਰੀਦੇ ਇੰਜ ਨਹੀਂ ਕਰੀਦੇ ਸੱਜਣਾ ਇੰਜ ਨਹੀਂ ਕਰੀਦੇ।
ਜ਼ਖਮਾਂ ਤੇ ਕਰੀਏ
ਉਹ ਗੁੱਟ ਦਿਲ ਵਾਲੀ ਬਈ ਤੇ ਲਵਾ ਲੈ ਸਾਡਾ ਹੋ ਜਾ ਸਾਨੂੰ ਆਪਣਾ ਬਣਾ ਲੈ ਉਹ ਗੁੱਠਾ ਦਿਲ ਵਾਲੀ ਬਈ ਤੇ ਲਵਾ ਲੈ ਸਾਡਾ ਹੋ ਜਾ
ਦਿਲ ਵਾਲਾ ਵਾਲੀ ਬਹੀ ਦਿਲ ਵਾਲਾ ਇਹ ਆਪਣਾ ਬਣਾ ਲੈ ਤੇਰੀ
ਤੇਰੀਆਂ ਮੈਂ ਤਾਂ ਤੇਰੀਆਂ ਤੇਰੀਆਂ ਮੈਂ ਤਾਂ ਤੇਰੀਆਂ ਤੇਰੀਆਂ ਹਾਏ ਤੇਰੀਆਂ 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 ਗੁੱਟਾ ਦਿਲ ਵਾਲੀ ਬਈ ਤੇ ਲਵਾ ਲੈ ਤੇਰੀ ਤੇਰਾ ਮੀਨਾ ਈਦ ਬਰਾਬਰ ਈਦ ਪਵੇ ਤਾਂ ਵੇਖਾਂ ਮੈਂ ਮਰ ਜਾਣੇ ਮਾਨ ਦੇ ਵਾਂਗੂ ਕਾਹਦਾ ਮਾਣ
ਤੇਰੀ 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 ਤੇਰੀ
ਵਾਹ ਜੀ ਵਾਹ ਵਾਹ ਜੀ ਵਾਹ ਪਾਵਰ ਸੈੱਟ ਲੁੱਟ ਲਿਆ ਮੇਲਾ ਯਾਰ।
ਏ ਆ ਆ
ਆ ਏ ਆ
ਆਲ ਦੇਖ ਗੋਰੀਆਂ ਉੱਡਦੀ ਐ
ਫੁਲਕਾਰੀ
ਮੋੜੀ ਕੇ ਮੋੜੀ ਕੇ ਮੋੜੀ ਕੇ ਆ
ਆ
ਓ ਤੇਰੇ ਢਿੱਲੇ ਕੋਲੋਂ ਸੂਰਤ ਦੀ ਦੀਆਂ ਹੀਰ ਦੀ ਔਲ ਵੇਖ ਗੋਰੀਆਂ ਉੱਡਦੀ ਐ ਫੁਲਕਾਰੀ ਬੁੱਲ ਪਪੀਤੀ ਆਉਂਦੀਆਂ ਗੱਲਾਂ ਗਲ ਗਲ ਲਾਰ ਦੀਆਂ ਮੈਂ
ਘਰੇ ਭੇਜੀ ਇਹਦੇ ਵੇਖੀ ਪੈਂਦੀ ਆ
ਉਹਦੀਆਂ ਗੱਲਾਂ ਗਲ ਗਲ ਲਾਰ ਦੀਆਂ ਅੱਗੇ ਬਾਈ ਚੁੱਪੀ ਹੋ ਗਏ।
ਅੱਜੋਂ ਮੇਰੀ ਹਾਲਤ ਹੈ ਕੁਝ ਏਦਾਂ।
ਆਏ ਹਾਏ
ਕਿੱਦਾਂ
ਤੇਰੇ ਬਾਝੋਂ ਮੇਰੀ
ਮੇਰੀ
ਇਹਦੇ ਬਾਝੋਂ
ਹਾਲਤ ਹੈ ਕੁਝ ਏਦਾਂ।
ਏਦਾਂ ਹਾਂਜੀ।
ਤਿਤਲੀ ਰੱਖੀ ਹੋਵੇ ਜਿਵੇਂ ਸੂਲਾਂ ਵਿੱਚ ਪਰੋਕੇ।
ਹਾਂਜੀ
ਆ ਕੀ ਬਾਤ ਹੈ ਯਾਰ।
ਡੂੰਘੀ ਗੱਲ ਕਰ ਗਿਆ
ਕਿਆ ਯਾਰ
ਤੇਰੇ ਵਾਜੋਂ
ਆ
ਕਿਆ ਬਾਤ ਹੈ ਯਾਰ।
ਮੇਰੀ ਹਾਲਤ ਹੈ ਕੁਝ ਏਦਾਂ।
ਕਿਤਨੀ ਰੱਖੀ ਹੋਵੇ ਜਿਵੇਂ
16 ਵਿੱਚ ਪਰੋ ਕੇ
ਤਿਤਲੀ ਰੱਖੀ ਹੋਵੇ ਜਿਵੇਂ ਸੂਲਾਂ ਵਿੱਚ ਪਰੋ ਕੇ।
ਵਾਹ ਯਾਰ।
ਯਾਰ
ਤੜਪ ਇੰਨੀ ਤੜਪਣ।
ਬਾਲਾ ਗੰਦਾ
ਸਮਝ ਲਓ ਆਪੇ ਆਪੇ।
ਡਿਸਟਰਬ ਨਾ ਕਰੋ ਯਾਰ ਤੁਸੀਂ ਵਿੱਚ ਨਾ ਬੋਲਿਆ ਕਰੋ।
ਇੰਜੋਏ ਨਹੀਂ ਕਰਦੇ ਤੁਸੀਂ
ਹਾਂ।
ਬਹੁਤ ਬਹੁਤ ਮਜ਼ਾਕ ਬਹੁਤ ਹੋ ਗਿਆ ਹੁਣ ਸੀਰੀਅਸਲੀ ਸੁਣ ਲਓ।
ਚਲੋ ਬਾਈ ਯਾਰ
उनका कहना है उनका कहना है ਕਿਹੜਾ ਪਿਛਲਾ? ਤੇਰੇ ਬਾਝੋਂ
ਇੱਕ ਮਿੰਟ ਮੈਂ ਗੱਲ ਪੂਰੀ ਹੋ ਜਾਂਦੀ
ਇੱਕ ਮਿੰਟ ਮੈਂ ਵੀਡੀਓ ਬਣਾਉਣੀ ਮਾੜੀ ਜਿਹੀ। ਅੱਛਾ
ਚੱਲ ਚੱਲ।
ਸੁਣਾ ਦੇ ਸੁਣਾ ਦੇ
ਹਾਂ ਬੋਲੋ ਬੋਲੋ ਬਾਈ
ਚੱਲ ਚੱਲ ਕੰਟੀਨਿਊ
ਤੇਰੇ ਬਾਝੋਂ ਮੇਰੀ ਹਾਲਤ
ਹਾਂਜੀ
ਉਹ ਰਾਜਾ ਹੈ, ਰਾਜੇ ਕੋਲ ਹੀ ਆ
ਹੈ ਕੁਝ ਏਦਾਂ
ਹਾਂਜੀ
ਰਾਜਾ ਕਿੱਧਰ ਗਿਆ
ਹਾਂ
ਤਿਤਲੀ ਰੱਖੀ ਹੋਵੇ
ਹਾਂਜੀ
ਹਾਂ ਓਏ ਹੋਏ
ਜਿਵੇਂ ਸੂਲਾਂ ਵਿੱਚ ਪਰੋ
ਆ
ਓਏ ਹੋਏ ਕੀ ਬਾਤ ਆ ਯਾਰ ਕੀ ਬਾਤ ਆ
ਤੇ ਅ, ਮਹਿਫਲ ਭਖੀ ਹੋਈ ਆ ਫਿਰ ਮੈਂ ਵੀ
ਹਾਂ
ਦੋ ਮਿੰਟ ਇੱਧਰ ਇੱਧਰ ਅਰਸ਼ਾਦ ਅਰਸ਼ਾਦ ਇੱਕ ਮਿੰਟ, ਉਰੇ ਆ ਇੱਧਰ ਤੂੰ।
ਦੋ ਮਿੰਟ ਸਿਰਫ 2 ਮਿੰਟ
ਚੱਲ ਬਈ। ਇੱਕ ਮਿੰਟ।
ਆ ਹਮ ਨਵਾਈ ਕਰੇ। ਹਮ ਨਵਾਈ ਹੁੰਦਾ ਲਿਹਾਜ਼ ਰੱਖਣੀ।
ਹੂੰ
ਨਾ ਕੋਈ ਅਹਿਦ ਨਿਭਾਏ ਨਾ ਹਮ ਨਵਾਈ ਕਰੇ। ਉਸੇ ਕਹੋ ਕਿ ਤਸੱਲੀ ਸੇ ਬੇਵਫਾਈ ਕਰੇ।
ਲਿਆਏ ਨਹੀਂ ਕਰਨੀ
ਨਾ कोई अहद निभाए ना हम नवाई करे उसे कहो तसल्ली से
ਹਾਂ ਹਾਂ ਕੀ ਬਾਤ ਹੈ।
ਵਾਹ ਐਂਡ ਕਰ
उन उनका कहना है कि फिर मरकर दिखाया जाए।
अच्छा उनका कहना कि फिर मरकर दिखाया जाए
फिर मरकर दिखाए
उनका कहना है कि फिर मरकर दिखाया अभी कुछ लोग तमाशे में नए आए हैं।
कि फिर दिखाया जाए।
ਆ
यार क्या बात है यार
ਤੇਰੀ ਜਿਹੜੀ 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 ਤੇਰੀ ਗੱਲ ਆ ਨਾ
ਬਾਈ ਤੇ ਬਾਈ ਤੇਰਾ ਮੱਥਾ ਜਗਦਾ?
ਗੁਰਜਣ ਸੋਈ ਗੁਰਜਣ
कुछ लोग तमाशे में नहीं आए हैं ओए होए क्या बात है यार क्या बात है बहुत खूब दोबारा इरशाद इरशाद
ਦੇ ਛੱਡ ਦੇ ਛੱਡ ਦੋ
उनका कहना है सुन लो भाई यार उनका कहना
ਇੱਕ ਮਿੰਟ ਸੁਣੋ ਇੱਕ ਮਿੰਟ ਇਰਸ਼ਾਦ
ਬਾਈ ਕਹਿੰਦੇ ਅਰੇ
है कि फिर मरकर दिखाया जाए।
हाँ
अभी कुछ लोग तमाशे में
ਨਹੀਂ ਆਏ ਹੈ ਯਾਰ ਸਿਰਾ ਕਰਾਤਾ ਯਾਰ ਬਾਈ ਢਿੱਲੋਂ ਫੇਲ ਕਰਦਾ
ਅੱਗੇ ਸੁਣੋ ਅੱਗੇ ਸੁਣੋ।
ਓਏ ਭਾਵਨਾਵਾਂ ਕੰਟਰੋਲ ਰੱਖੋ ਆਪਦੀਆਂ ਭਾਵਨਾਵਾਂ ਬਾਈ ਨੂੰ ਕਰਨ ਦਿਓ ਕੰਪਲੀਟ
पर्दा
ਸੁਣ ਲਓ ਸੁਣ ਲਓ।
पर्दा जब गिरने के करीब आ जाता है।
पर्दा जब गिरने के करीब आ जाता है।
ਓ ਢਿੱਲੋਂ ਸਾਹਿਬ ਢਿੱਲੋਂ ਸਾਹਿਬ ਸਾਨੂੰ ਟਾਈਮ ਦੇ ਦਿਓ ਯਾਰ।
ਓਏ ਸੁਣੋ ਓਏ।
ਚੁੱਪ ਕਰੋ ਹੁਣ।
ਉਹ ਕਹਿੰਦੇ पर्दा जब गिरने के करीब आ जाता है।
ਜਿਹੜੇ ਜਿਹੜੇ ਬੰਦੇ ਨਾਟਕ ਦੇਖਦੇ ਉਹਨਾਂ ਨੂੰ ਪਤਾ ਜੀ ਨਾਟਕ ਖਤਮ ਹੁੰਦਾ ਪਰਦਾ ਡਿੱਗਦਾ।
हाँ।
पर्दा जब
गिरने के करीब आ जाता है।
पर्दा जब गिरने के करीब आ जाता है तब जाकर कुछ खेल समझ में आता है।
ਵਾਹ ਜੀ ਵਾਹ ਵਾਹ ਵਾਹ
पर्दा जब गिरने के करीब आ जा तब जाकर कुछ खेल समझ में आता है।
ਬਹੁਤ ਸਿਰਫ 2 ਮਿੰਟ ਲਊ ਜ਼ਿਆਦਾ ਟਾਈਮ ਨਹੀਂ ਹੈ ਨਾ ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ। ਅ, ਭਾਜੀ ਤਾਂ ਬਹੁਤ ਵਧੀਆ ਸ਼ਬਦ ਆਪਣੇ ਤਾਂ ਸਾਦੇ ਜਿਹੇ ਸ਼ਬਦ ਹੈ।
ਹਾਂ ਕਮਾਲ ਲਿਆ ਉਹਨੇ ਮੁੰਡੇ
ਹਾਂ, ਸਿੱਧੇ ਦਿਲ ਤੇ ਹਨਾ ਤੂੰ ਕਿਹਾ ਸੀ ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ ਹੁਣ ਮੈਂ ਇੰਜ ਨਹੀਂ ਕਰ ਸਕਦਾ।
ਓਏ ਹੋਏ
ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀ ਹੁਣ ਮੈਂ ਇੰਜ ਨਹੀਂ ਕਰ ਸਕਦਾ।
ਗੱਲ ਨਾ ਕਰੀ ਪਰ ਮੈਂ ਇੰਜ ਨਹੀਂ ਕਰ ਸਕਦਾ
ਤੇਰੇ ਤੋਂ ਬਗੈਰ ਹੋਰ ਵਿਸ਼ਾ ਵੀ ਤਾਂ ਨਹੀਂ ਮੇਰੇ ਕੋਲ।
ਹਾਂ ਕੀ ਬਾਤ ਹੈ
ਵਾਹ
ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ ਹੁਣ ਮੈਂ ਇੰਜ ਨਹੀਂ ਕਰ ਸਕਦਾ ਤੇਰੇ ਤੋਂ ਮੇਰੇ ਕੋਲ।
ਬਗੈਰ ਵਿਸ਼ਾ ਵੀ ਨਹੀਂ
ਨਹੀਂ ਮੇਰੇ ਕੋਲ।
ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ।
ਹਾਂ।
ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ। ਵਜੂਦ ਦੇ ਕਣ ਹੋ ਹੋ ਵਿਖਰ ਜਾਂਦਾ।
ਓਏ ਹੋਏ ਓਏ ਹੋਏ ਵਜੂਦ ਦੇ ਕਣ ਉਹ ਵਿਖਰ ਜਾਂਦਾ।
ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ ਵਜੂਦ ਦੇ ਕਣ ਹੋ ਹੋ ਵਿਖਰ ਜਾਂਦਾ। ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ।
ਡਰਨਾ ਵੀ ਚਾਹੀਦਾ।
ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ ਤੇ ਡਰਨਾ ਵੀ ਚਾਹੀਦਾ।
ਡਰਨਾ ਵੀ ਚਾਹੀਦਾ। ਵਾਹ ਕੀ ਬਾਤ ਹੈ।
ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ ਤੇ ਡਰਨਾ ਵੀ ਪਰ ਜਿਸ ਨੇ ਮੈਨੂੰ ਮੁੜ ਜੀਣਾ ਸਿਖਾਇਆ।
ਚਾਹੀਦਾ।
ਹਾਂ।
ਪਰ ਜਿਸ ਨੇ ਮੈਨੂੰ ਮੁੜ ਜੀਣਾ ਸਿਖਾਇਆ ਜਿਸ ਕਰਕੇ ਹੈ ਮੇਰੀ ਪਹਿਚਾਣ ਬਣੀ ਉਸ ਦੀ ਗੱਲ ਕੀਤੇ ਬਿਨਾ ਕਿੰਜ ਰਹਿ ਸਕਦਾ ਭਲਾ? ਭਾਵੇਂ ਤੂੰ ਕਿਹਾ ਸੀ ਕਿਸੇ ਹੋਰ ਕੋਲ।
ਬਾਤ ਹੈ।
ਵਿੱਚ ਕੈਦ ਤੂੰ ਏ। ਮੇਰੇ ਦਿਲ ਵਿੱਚ ਕੈਦ ਤੂੰ ਏ ਤੇ ਸਜ਼ਾ ਮੈਂ ਭੁਗਤ ਰਿਹਾ।
ਜੇ ਜੋ ਸਰਗਸ਼ਤਾ ਸਰਗਸ਼ਤਾ ਹੁੰਦਾ ਜਿਹੜਾ ਸਿਰ ਘੁੰਮੇ ਹੁੰਦੇ ਆਪਣੇ ਬਾਰੇ।
ਲਓ ਜੀ ਤੁਹਾਡੇ ਤੇ ਸਪੈਸ਼ਲ ਆਤਾ
ਇਹ ਸਾਰੇ ਆਪਾਂ। ਜੇ ਜੋ ਸਰਗਸ਼ਤਾ ਸੁਣ ਲਓ ਯਾਰ। ਜੇ ਜੋ ਸਰਗਸ਼ਤਾ ਸੋ ਫਿਰਤੇ ਹੈ ਘੁਮੱਕੜ ਕਿਤਾਬੋਂ ਵਾਲੇ। ਇਹਨਾਂ ਦੇ ਸਿਰ ਘੁੰਮੇ ਹੋਏ ਬਾਕੀ ਦੁਨੀਆ। ਜੇ ਜੋ ਸਰਗਸ਼ਤਾ ਸੇ ਫਿਰਤੇ हैं ਘੁਮੱਕੜ ਕਿਤਾਬੋਂ ਵਾਲੇ ਇਨਸੇ ਮਤ ਮਿਲ ਕਿਨੇ ਰੋਗ ਹੈ ਖਾਬੋਂ ਵਾਲੇ। ਬਾਕੀ ਦੁਨੀਆ ਗੱਲ ਕਰਦੀ ਇਨਸੇ ਮਤ ਮਿਲ। ਇਹਦਾ ਆਰਡਰ ਜੀ ਇਨਸੇ ਇਨੇ ਰੋਗ ਹੈ ਖਾਬੋਂ ਵਾਲੇ।
ਵਾਲੇ ਵਾਹ ਜੀ ਵਾਹ ਕੀ ਬਾਤ ਹੈ
ਪਿਸਤੌਲ ਅੰਦਰ
ਆਣ ਦੇ ਆਣ ਦੇ ਆਣ ਦੇ ਆਣ ਦੇ
ਕਹਿੰਦਾ ਬਰਗਰ ਵਾਲੀ ਤਾਂ ਬਥੇਰੀ ਟੱਕਰ ਦੀਆਂ।
ਵਾਹ ਜੀ ਵਾਹ ਵਾਹ।
ਬਰਗਰ ਵਾਲੀ ਤਾਂ ਬਥੇਰੇ ਟੱਕਰ ਦੀਆਂ।
ਵਾਹ ਵਾਹ ਵਾਹ।
ਇੱਕ ਰੋਟੀ ਪਾਉਣ ਵਾਲੀ ਦੇ ਦੇ।
ਬਾਈ
ਚੱਲ ਚੱਲ। ਕਹਿੰਦਾ ਬਰਗਰ ਬਣਾਉਣ ਵਾਲੇ ਬਥੇਰੇ ਟੱਕਰ ਦੀਆਂ।
ਓਏ ਤਾਂ ਸੁਣਾਤਾ ਸੀ ਪਤੰਦਰਾ।
ਅੱਜ ਦਾ ਜੌਨ ਲਿਆ
ਅੱਗੇ ਕੰਟੀਨਿਊ ਕਰੂਗਾ।
ਸਾਰਾ ਜਾਲ
ਵਾਲਾ ਹੋ ਗਿਆ ਨਾ ਉਹ ਕਹਿੰਦਾ ਵੀ ਖੜ ਜਾ ਬੀਮਾ ਕਰਾਇਆ ਮੈਂ ਪਤਾ ਨੀ ਕਿਹੜਾ।
ਕਹਿੰਦਾ ਗਰਲ ਫਰੈਂਡਾਂ ਬਥੇਰੇ ਟੱਕਰ ਦੀਆਂ। ਰੱਬਾ ਇੱਕ ਵਹੁਟੀ ਦੇ ਦੇ।
मैंने करवट बदल कर देखा है।
ਭਰਜਾਈ ਫੇਰ ਵੀ ਆਣੀ ਸੀ ਨਾਲ।
ਨੀਂਦ ਉਸ ਤਰਫ ਵੀ ਨਹੀਂ ਆਤੀ।
मैंने करवट बदल कर ਗੱਲ ਤਾਂ ਸੁਣ ਲੈ ਯਾਰ। मैंने करवट बदल कर देखा
ਭਰਜਾਈ ਹੈ ਨਹੀਂ ਸੀ।
ਮਸਲ
ਓਏ।
नहीं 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 नहीं
ਆ ਗੱਲ ਵਾਲੀ
बदल कर देखा है या तुम उस तरफ भी आते हो।
ਖਾ ਲਏ ਬਰਗਰ ਬਥੇਰੇ ਖਾ ਲਏ ਹੁਣ ਰੋਟੀ ਦੇ ਦੇ।
ਹਾਂ ਚੁੱਪ ਕਰ।
ਗਰਲ ਫਰੈਂਡਾਂ ਦੇ ਦੇਖ ਲਿਆ ਹੁਣ ਵਹੁਟੀ ਦੇ
ਬਹੁਤ ਬਹੁਤ ਕਮਾਲ ਯਾਰ ਬਹੁਤ
ਮਤਲਬ ਹਰ ਹਰ ਗੱਲ 'ਚ ਬਰਗਰ ਹੈ।
ਜੇ ਤੂੰ ਬਸ ਸੁਣਾਇਆ ਨਾ।
ਤਿੰਨ ਲੈ ਕੇ ਗਏ ਹੋਰ ਲਿਆਵਾਂਗੇ ਆਪਾਂ ਯਾਰ। ਤੂੰ ਖੁਸ਼ ਹੋਣੀ ਚਾਹੀਦੀ ਬੰਦੇ ਦੀ ਯਾਰ ਫਾਇਦਾ
ਅਮਨ ਓਏ।